ਹਾਂਜੀ, ਕੀ ਨਾਮ ਹੈ ਜੀ?
ਘਨਸ਼ਾਮ ਗਰਗ ਜੀ।
ਕੀ ਕਹਿਣਾ ਚਾਹੋਗੇ, ਜਿਹੜੇ ਬਾਰਿਸ਼ ਨਾਲ ਕਿਸ ਤਰ੍ਹਾਂ ਦੇ ਹਾਲਾਤ ਨੇ?
ਬਾਰਿਸ਼ ਦਾ ਜੀ ਉਹੀ ਹਾਲ ਹੈ, ਥੋੜ੍ਹਾ ਜਿਹਾ ਮੀਂਹ ਪਿਆ ਜੀ, ਦੇਖੋ ਕਾਰੋਬਾਰ ਸਾਰਾ ਠੱਪ ਹੋ ਗਿਆ ਸਵੇਰ ਨਾਲ, ਸਾਰਾ ਬਾਜ਼ਾਰ ਬੰਦ ਪਿਆ ਜੀ। ਹਜੇ ਉੱਤੋਂ ਹੋਰ ਮੌਸਮ ਖਰਾਬ ਹੈ, ਜੇ ਮੀਂਹ ਆ ਜਾਂਦਾ ਬਹੁਤ ਜ਼ਿਆਦਾ ਮੁਸ਼ਕਲਾਂ ਵੱਧ ਜਾਣਗੀਆਂ ਹੋਰ।
ਹਰ ਵਾਰ ਇਹੀ ਹਾਲਾਤ ਰਹਿੰਦੇ ਨੇ।
ਹਰ ਵਾਰ ਇਹੀ ਹਾਲਾਤ ਹੈ, ਉਹੀ ਹਾਲਾਤ ਹੈ ਜੀ।
ਪ੍ਰਸ਼ਾਸਨ ਵੱਲੋਂ, ਪ੍ਰਸ਼ਾਸਨ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਕੋਈ ਨਹੀਂ ਆਇਆ ਹਜੇ ਤੱਕ, ਕੋਈ ਉੱਚ ਅਧਿਕਾਰੀ ਨਹੀਂ ਦਿਸ ਰਿਹਾ ਜੀ ਸਾਨੂੰ, ਉਵੇਂ ਜ਼ਿਕਰ ਹੀ ਹੈ ਜੀ। ਕੋਈ ਪਾਣੀ ਓਨੇ ਹੀ ਖੜ੍ਹਾ ਗਾ, ਮੀਂਹ ਮਤਲਬ ਪੈ ਗਿਆ ਸਵੇਰੇ, ਪਾਣੀ ਬਹੁਤ ਜ਼ਿਆਦਾ ਖੜ੍ਹਾ ਬਾਜ਼ਾਰ ਦੇ ਵਿੱਚ, ਮੋਟਰਾਂ ਚੱਲੀ ਜਾਂਦੀਆਂ ਪਰ ਲੱਗਦਾ ਨਹੀਂ, ਉੱਤੋਂ ਮੌਸਮ ਬਹੁਤ ਜ਼ਿਆਦਾ ਖਰਾਬ ਹੈ, ਜੇ ਮੀਂਹ ਦੁਬਾਰੇ ਆਉਂਦਾ ਤਾਂ ਬਹੁਤ ਵੱਡੀ ਸਮੱਸਿਆ ਹੋ ਸਕਦੀ ਹੈ ਅੱਗੇ।
ਬਾਜ਼ਾਰ ਬਿਲਕੁਲ ਬੰਦ ਪਏ ਨੇ।
ਬਾਜ਼ਾਰ ਬਿਲਕੁਲ ਬੰਦ ਪਿਆ, ਤੁਹਾਡੇ ਸਾਹਮਣੇ ਹੀ ਸਾਰਾ ਬਾਜ਼ਾਰ ਬੰਦ ਪਿਆ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦੀਪਕ ਕੁਮਾਰ ਹੈਗਾ ਤੇ ਮੈਂ ਸਿਰਕੀ ਦਾ ਕੰਮ ਕਰਦਾ, ਠੀਕ ਹੈ।
ਕਿੱਥੇ ਡਿਊਟੀ ਹੈ ਤੁਹਾਡੀ?
ਸਿਰਕੀ ਬਾਜ਼ਾਰ 'ਚ ਮੋਟਰ 'ਤੇ।
ਕਾਹਦੇ ਤੇ ਡਿਊਟੀ ਹੈ?
ਪੰਪ ਤੇ, ਪੰਪ ਆਪਰੇਟਰ 'ਤੇ ਹੈ। ਅਤੇ ਆਪਣੇ ਕਾਰਨ ਹੈਗੀ ਆਪਣੇ ਬਿਜਲੀ 'ਤੇ ਮੋਟਰ ਚੱਲਦੀ ਨਹੀਂ ਹੈ, ਇਹਦੇ ਫੇਸ ਉੱਡਿਆ ਪਿਆ, ਇੱਕ ਫੇਸ ਚੱਲੀ ਜਾਂਦਾ ਅਤੇ ਜਨਰੇਟਰ ਦਾ ਪ੍ਰੋਬਲਮ ਚੱਲੀ, ਜਨਰੇਟਰ ਆਪੇ ਚੱਲਦਾ ਆਪਣਾ ਬੰਦ ਹੋ ਗਿਆ, ਮੁੜ ਕੇ ਸਟਾਰਟ ਨਹੀਂ ਹੁੰਦਾ ਇਹ।
ਹਾਂ, ਕੀ ਕਾਰਨ ਕੀ ਮੋਟਰਾਂ ਬੰਦ ਪਈਆਂ ਨੇ? ਤੇ ਕਿੰਨੇ ਚਿਰ ਤੋਂ ਬੰਦ ਪਈਆਂ ਨੇ?
ਇਹ ਆਪਣੇ ਪਈਆਂ 8 ਵਜੇ ਤੋਂ ਬੰਦ ਪਈਆਂ ਮੋਟਰਾਂ ਇਹ।
ਉਸ ਤੋਂ ਬਾਅਦ ਕੋਈ ਪ੍ਰਸ਼ਾਸਨ ਦਾ, ਕੋਈ ਟੀਮ ਦਾ ਕੋਈ ਬੰਦਾ ਨਹੀਂ ਆਇਆ?
ਉਹਦੇ ਵਿੱਚ ਚੱਲੀ ਨਹੀਂ, ਕੋਈ ਪ੍ਰਸ਼ਾਸਨ ਨਹੀਂ, ਕੋਈ ਕੁਛ ਨਹੀਂ, ਕੋਈ ਨਹੀਂ ਆਈ ਹੈਗਾ।
ਕਮਿਸ਼ਨ ਸਾਹਿਬ ਵੀ ਨਹੀਂ ਪਹੁੰਚੇ?
ਕਿੰਨੀ ਆਪਣੇ ਕੋਈ ਨਹੀਂ ਪਹੁੰਚੇ ਆਪਣੇ ਤੇ ਤਿੰਨ ਚਾਰ ਵਾਰੀ ਮੈਂ ਫੋਨ ਕਰਤਾ, ਆਪਣੇ ਰਾਜਵਿੰਦਰ ਸਰ ਨੂੰ ਕਰਤਾ, ਜੇਈ ਨੂੰ ਕਰਤਾ, ਕਹਿੰਦੇ ਬੰਦੇ ਭੇਜ ਰਹੇ, ਭੇਜ ਰਹੇ, ਪਰ ਆਏ ਨਹੀਂ ਹਜੇ।
ਤੁਹਾਨੂੰ ਪਤਾ ਵੀ ਬਾਰਿਸ਼ ਦਾ ਅਲਰਟ ਹੈ, ਜੇ ਬਾਰਿਸ਼ ਹੋਰ ਪੈ ਗਈ ਬਠਿੰਡਾ ਡੁੱਬ ਸਕਦਾ ਹੈ ਜੇ ਇਹ ਨਾ ਓਪਨ ਕੀਤਾ।
ਉਹੀ ਤੇ ਹੈ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਬਾਈ ਗੁਰਪ੍ਰੀਤ ਸਿੰਘ ਬੰਟੀ ਆ। ਮੇਰੀ ਵਾਈਫ ਇੱਥੋਂ ਕੌਂਸਲਰ ਆ 23 ਨੰਬਰ ਵਾਰਡ ਚੋਂ। ਮੈਨੂੰ ਵੀ ਮੈਂ ਫੀਵਰ ਸੀ ਥੋੜ੍ਹਾ ਜਿਹਾ ਤੇ ਮੈਨੂੰ ਮੈਸੇਜ ਲੱਗਿਆ ਵੀ ਯਾਰ ਪਾਣੀ ਨਿਕਲ ਹੀ ਰਿਹਾ ਕਿਸੇ ਪਾਸੇ। ਮੈਂ ਵੀ ਹੁਣੇ ਗੱਡੀ ਲੈ ਕੇ ਪਹੁੰਚਿਆ ਇੱਥੇ, ਦੇਖਿਆ ਤਾਂ ਆਹ ਮੋਟਰਾਂ ਬੰਦ ਪਈਆਂ ਨੇ। ਮੇਰੇ ਵੀਰ ਦਾ ਫੋਨ ਸੀ, ਯਾਰ ਅਰਨ ਵਧਾਵਾ ਜੀ ਦਾ ਵੀ ਯਾਰ ਮੋਟਰਾਂ ਚੱਲ ਰਹੀਆਂ, ਬਾਜ਼ਾਰ ਚੋਂ ਫੋਨ ਆਈ ਜਾਂਦਾ। ਜਨਰੇਟਰ ਦਾ ਮਾੜਾ ਦਿਖਾਓ ਬਾਈ ਜੀ, ਜਨਰੇਟਰ ਵੀ ਚੱਲਦਾ ਚੱਲਦਾ ਬੰਦ ਹੋ ਗਿਆ। ਪ੍ਰਸ਼ਾਸਨ ਨੂੰ ਦੋ ਤਿੰਨ ਵਾਰੀ ਕਾਲ ਕਰ ਚੁੱਕੇ ਆ, ਸੰਬੰਧਿਤ ਆਫੀਸਰ ਸਾਹਿਬਾਨ ਨੂੰ ਭੇਜਦੇ ਆ, ਭੇਜਦੇ ਆ, ਆਈ ਕਰੀ ਜਾਂਦੇ ਨੇ ਜੀ। ਜੇ ਇੱਦਾਂ ਹੀ ਰਿਹਾ ਤੇ 2 ਘੰਟੇ ਜੇ ਬਾਰਿਸ਼ ਹੋਰ ਪੈ ਗਈ ਤਾਂ ਤੇ ਬੁਰਾ ਹਾਲ ਹੀ ਹੋ ਜਾਊਗਾ ਆਪਣਾ ਇਸ ਇਲਾਕੇ ਦਾ।
ਕਿੰਨੀ ਕੁ ਨਲਾਇਕੀ ਸਮਝਦੇ ਇਹਦੇ ਵਿੱਚ ਤੁਸੀਂ ਨਗਰ ਨਿਗਮ ਨੂੰ ਜਾਂ ਕਮਿਸ਼ਨ ਸਾਹਿਬ?
ਨਲਾਇਕੀ ਹੈ ਜੀ ਸਾਰੀ ਇਹਨਾਂ ਦੀ ਜੀ। ਜਦੋਂ ਬਾਰਿਸ਼ ਦਾ ਅਲਟੀਮੇਟਮ ਦਿੱਤਾ ਹੋਇਆ, ਸਾਰੀ ਚੀਜ਼ ਇਹਨਾਂ ਨੂੰ ਪਤਾ ਤਾਂ ਫਿਰ ਵੀ ਧਿਆਨ ਨਹੀਂ ਦੇ ਰਹੇ ਸਮਝ ਤੋਂ ਬਾਹਰ।
ਤੁਹਾਨੂੰ ਨਹੀਂ ਲੱਗਦਾ ਪਹਿਲਾਂ ਇਹਨਾਂ ਦੀ ਤਿਆਰੀ ਕਰਕੇ ਰੱਖਣੀ ਚਾਹੀਦੀ ਜੀ?
ਜਮਾ ਚਾਹੀਦੀ ਹੈ ਬਾਈ ਜੀ। ਅਸੀਂ ਤਾਂ ਰੋਜ਼ ਸਾਰੀ ਚੀਜ਼ ਨੂੰ ਜ਼ੋਰ ਲਾਉਣੇ ਆ ਤੇ ਪਤਾ ਨਹੀਂ ਕਿੱਥੇ ਧਿਆਨ ਇਹਨਾਂ ਦਾ ਅਫਸਰ ਸਾਹਿਬਾਨ ਦਾ ਜੀ, ਕੋਈ ਧਿਆਨ ਨਹੀਂ। ਜੇ ਹੁਣ ਖਰਾਬ ਹੋ ਤਾਂ ਆਮ ਲੋਕ ਖਰਾਬ ਹੋਣਗੇ, ਇਹਨਾਂ ਨੂੰ ਥੋੜ੍ਹੀ ਕੋਈ ਫਰਕ ਪੈਣਾ ਜੀ।
ਠੀਕ।